ਭੁੱਲ ਕੇ ਵੀ ਅੰਬ ਦੀ ਗੁਠਲੀ ਨਾ ਸੁੱਟੋ ਕੂੜੇ ਦੇ ਵਿੱਚ। ਤੁਹਾਡੇ ਦਿਲ ਕੀ, ਤੁਹਾਡੀ ਸਰੀਰ ਦੀ ਹਰ ਇੱਕ ਬਿਮਾਰੀ ਦੇ ਲਈ ਹੈ ਵਰਦਾਨ। ਫਾਇਦੇ ਜਾਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਜੀ ਹਾਂ, ਅੰਬ ਤਾਂ ਹਰ ਕਿਸੇ ਦਾ ਮਨਪਸੰਦ ਹੁੰਦਾ ਹੈ, ਹਰ ਕੋਈ ਇਸ ਨੂੰ ਆਪਣਾ ਫੇਵਰੇਟ ਕਹਿੰਦਾ ਹੈਗਾ, ਪਰ ਅੰਬ ਦੀ ਗੁਠਲੀ ਨੂੰ ਤੁਸੀਂ ਸੁੱਟ ਦਿੰਦੇ ਹੋ, ਪਰ ਤੁਸੀਂ ਨਹੀਂ ਜਾਣਦੇ ਕਿ ਅੰਬ ਦੀ ਗੁਠਲੀ ਤੁਹਾਡੇ ਲਈ ਕਿੰਨੀ ਫਾਇਦੇਮੰਦ ਹੋ ਸਕਦੀ ਹੈ, ਕਿਉਂਕਿ ਅੰਬ ਦੀ ਗੁਠਲੀ ਦੇ ਵਿੱਚ ਇੱਕ ਅਜਿਹੇ ਗੁਣ ਮੌਜੂਦ ਹੁੰਦੇ ਨੇ ਜੋ ਕਿ ਤੁਹਾਡੀ ਸਰੀਰ ਦੀਆਂ ਬਿਮਾਰੀਆਂ ਨੂੰ ਇਹ ਖਤਮ ਕਰ ਸਕਦਾ ਹੈ। ਇੱਕ ਰਾਮਬਾਣ ਇਲਾਜ ਵੀ ਕਹਿ ਸਕਦੇ ਹਾਂ। ਤਾਂ ਇਹ ਪੂਰੀ ਖਾਸ ਰਿਪੋਰਟ ਤੁਹਾਡੇ ਲਈ ਪੇਸ਼ ਕਰਨ ਲਈ ਜਾ ਰਹੇ ਹਾਂ, ਤਾਂ ਇਹ ਪੂਰੀ ਵੀਡੀਓ ਤੁਸੀਂ ਅਖੀਰ ਤੱਕ ਜ਼ਰੂਰ ਦੇਖਿਓ। ਦਰਅਸਲ ਅੰਬ ਦੀ ਗੁਠਲੀ ਦੇ ਵਿੱਚ ਇੰਨੇ ਸਾਰੇ ਗੁਣ ਮੌਜੂਦ ਹੁੰਦੇ ਨੇ ਜੋ ਕਿ ਪਾਚਨ, ਭਾਰ, ਬਲੱਡ ਸ਼ੂਗਰ, ਕੋਲੇਸਟ੍ਰੋਲ ਤੇ ਮਾਹਵਾਰੀ ਦੇ ਦਰਦ, ਵਾਲਾਂ ਅਤੇ ਚਮੜੀ ਦੀਆਂ ਸਮੱਸਿਆਵਾਂ ਦੇ ਵਿੱਚ ਕਾਫੀ ਮਦਦਗਾਰ ਹੁੰਦੇ ਨੇ। ਸਹੀ ਜਾਣਕਾਰੀ ਅਤੇ ਸੀਮਿਤ ਸੇਵਨ ਦੇ ਨਾਲ ਇਹ ਇੱਕ ਰਾਮਬਾਣ ਸਾਬਤ ਹੋ ਸਕਦਾ ਹੈ। ਗਰਮੀਆਂ ਦੇ ਵਿੱਚ ਅੰਬ ਆਉਂਦੇ ਹੀ ਹਰ ਕੋਈ ਵੱਖ-ਵੱਖ ਪਕਵਾਨ ਬਣਾ ਕੇ ਖਾਣਾ ਸ਼ੁਰੂ ਕਰ ਦਿੰਦਾ ਹੈ, ਪਰ ਉਹ ਬੀਜ ਸੁੱਟ ਦਿੰਦੇ ਨੇ। ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਬੀਜ ਸੁੱਟਣਾ ਕਿੰਨੀ ਵੱਡੀ ਤੁਹਾਡੀ ਗਲਤੀ ਹੋ ਸਕਦੀ ਹੈ। ਅੰਬ ਨੂੰ ਫਲਾਂ ਦਾ ਰਾਜਾ ਬਿਨਾਂ ਵਜ੍ਹਾ ਨਹੀਂ ਕਿਹਾ ਜਾਂਦਾ, ਕਿਉਂਕਿ ਇਸ ਦਾ ਸਵਾਦ ਇੰਨਾ ਸ਼ਾਨਦਾਰ ਹੁੰਦਾ ਹੈ ਕਿ ਹਰ ਕੋਈ, ਛੋਟਾ ਹੋਵੇ ਜਾਂ ਫਿਰ ਵੱਡਾ ਹੋਵੇ, ਇਸ ਨੂੰ ਖਾਣਾ ਪਸੰਦ ਕਰਦਾ ਹੈ। ਹਰ ਕੋਈ ਇਸ ਦੇ ਮਿੱਠੇ ਸਵਾਦ ਦਾ ਦੀਵਾਨਾ ਹੁੰਦਾ ਹੈ। ਕੁਝ ਇਸ ਨੂੰ ਪੂਰਾ ਖਾਣਾ ਪਸੰਦ ਕਰਦੇ ਨੇ, ਕੁਝ ਇਸ ਨੂੰ ਸ਼ੇਕ ਬਣਾ ਕੇ ਪੀਣਾ ਪਸੰਦ ਕਰਦੇ ਨੇ, ਜਦੋਂ ਕਿ ਕੁਝ ਅੰਬ ਦਾ ਰਸ ਜਾਂ ਫਿਰ ਜਿਵੇਂ ਕਹਿ ਸਕਦੇ ਹਾਂ ਵੀ ਜੂਸ ਪਸੰਦ ਕਰਦੇ ਨੇ। ਕਈ ਲੋਕ ਤਾਂ ਘਰ ਦੇ ਵਿੱਚ ਆਮ ਰਸ ਵੀ ਬਣਾਉਂਦੇ ਨੇ ਇਹਦਾ। ਤੁਹਾਨੂੰ ਸਾਡੇ ਘਰਾਂ ਦੇ ਵਿੱਚ ਅੰਬ ਦੇ ਕਈ ਰੂਪ ਮਿਲਣਗੇ, ਪਰ ਇੱਕ ਆਮ ਗੱਲ ਹੈ, ਉਹ ਇਹ ਗੱਲ ਹੈ ਕਿ ਅੰਬ ਖਾਣ ਤੋਂ ਬਾਅਦ ਹਰ ਕੋਈ ਇਸ ਦੇ ਬੀਜ ਯਾਨੀ ਕਿ ਗੁਠਲੀ ਨੂੰ ਸੁੱਟ ਦਿੰਦਾ ਹੈ। ਪਰ ਅੱਜ ਅਸੀਂ ਤੁਹਾਨੂੰ ਇਸ ਦੇ ਕੁਝ ਅਜਿਹੇ ਫਾਇਦੇ ਦੱਸਣ ਜਾ ਰਹੇ ਹਾਂ ਜੋ ਤੁਸੀਂ ਪਹਿਲਾਂ ਕਦੇ ਨਹੀਂ ਸੁਣੇ ਹੋਣਗੇ। ਅੰਬ ਦੇ ਬੀਜਾਂ ਦੇ ਵਿੱਚ ਬਹੁਤ ਸਾਰੇ ਵਿਟਾਮਿਨ, ਖਣਿਜ ਅਤੇ ਐਂਟੀਆਕਸੀਡੈਂਟ ਪਾਏ ਜਾਂਦੇ ਨੇ, ਜਿਸ ਦੇ ਕਾਰਨ ਇਹ ਸਿਹਤ ਦੇ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਇਸ ਨੂੰ ਸੁਕਾ ਕੇ ਤੁਸੀਂ ਇਸ ਦਾ ਪਾਊਡਰ ਬਣਾ ਸਕਦੇ ਹੋ, ਤੁਸੀਂ ਇਸ ਦਾ ਮੱਖਣ ਜਾਂ ਫਿਰ ਤੇਲ ਵੀ ਬਣਾ ਸਕਦੇ ਹੋ, ਜੋ ਤੁਹਾਨੂੰ ਬਹੁਤ ਸਾਰੇ ਹੈਰਾਨੀਜਨਕ ਫਾਇਦੇ ਦੇ ਸਕਦਾ ਹੈ। ਇਸ ਤੋਂ ਬਣੇ ਮੱਖਣ ਨੂੰ ਵਾਲਾਂ ਅਤੇ ਖੋਪੜੀ ਦੇ ਉੱਤੇ ਲਗਾਓ ਅਤੇ ਕੁਝ ਦੇਰ ਦੇ ਲਈ ਇਸ ਨੂੰ ਛੱਡ ਦਿਓ ਅਤੇ ਫਿਰ ਦੇਖਿਓ ਇਸ ਦਾ ਜਾਦੂ। ਫਿਰ ਪਾਣੀ ਦੇ ਨਾਲ ਇਸ ਨੂੰ ਧੋ ਲਓ। ਇਸ ਦੇ ਨਾਲ ਖੋਪੜੀ ਜੋ ਕਿ ਨਮੀਦਾਰ ਬਣੇਗੀ ਅਤੇ ਵਾਲਾਂ ਦੇ ਵਿੱਚ ਚਮਕ ਵੀ ਦੇਵੇਗੀ। ਤੇ ਦੱਸ ਦਈਏ ਕਿ ਉੱਚ ਕੋਲੇਸਟ੍ਰੋਲ ਘਾਤਕ ਸਾਬਤ ਹੋ ਸਕਦੀ ਹੈ ਅੰਬ ਦੀ ਗੁਠਲੀ। ਜੀ ਹਾਂ, ਇਸ ਦੇ ਲਈ ਮਾੜੇ ਕੋਲੇਸਟ੍ਰੋਲ ਦੇ ਪੱਧਰ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਅੰਬ ਦੇ ਬੀਜ ਇਸ ਨੂੰ ਕੰਟਰੋਲ ਕਰਨ ਦੇ ਵਿੱਚ ਲਾਭਦਾਇਕ ਹੋ ਸਕਦੇ ਨੇ। ਇਸ ਦੇ ਪਾਊਡਰ ਦੀ ਮਦਦ ਦੇ ਨਾਲ ਕੋਲੇਸਟ੍ਰੋਲ ਨੂੰ ਕੰਟਰੋਲ ਕਰਨ ਦੇ ਨਾਲ-ਨਾਲ ਖੂਨ ਦੇ ਗੇੜ ਨੂੰ ਵੀ ਸੁਧਾਰ ਹੁੰਦਾ ਹੈ। ਫਿਰ ਗੱਲ ਆਉਂਦੀ ਹੈ ਮੋਟਾਪਾ। ਜੀ ਹਾਂ, ਅੱਜ ਦੇ ਸਮੇਂ ਦੇ ਵਿੱਚ ਮੋਟਾਪਾ ਹਰ ਕਿਸੇ ਦੀ ਇੱਕ ਵੱਡੀ ਸਮੱਸਿਆ ਬਣ ਚੁੱਕਿਆ ਹੈ। ਮੋਟਾਪਾ ਕਈ ਬਿਮਾਰੀਆਂ ਦੇ ਜੋਖਮ ਨੂੰ ਦੁੱਗਣਾ ਕਰ ਦਿੰਦਾ ਹੈ। ਇਸ ਦੇ ਲਈ ਸਿਹਤਮੰਦ ਭਾਰ ਹੋਣਾ ਬਹੁਤ ਜ਼ਰੂਰੀ ਹੈ। ਅੰਬ ਦੇ ਬੀਜ ਦੇ ਨਾਲ ਭਾਰ ਘਟਾਉਣ ਦੇ ਵਿੱਚ ਕਾਫੀ ਮਦਦ ਹੋ ਸਕਦੀ ਹੈ। ਇਹ ਮੈਟਾਬੋਲਿਕ ਰੇਟ ਨੂੰ ਤੇਜ਼ ਕਰਦਾ ਹੈ, ਜੋ ਕਿ ਚਮੜੀ ਨੂੰ ਸਾੜਦਾ ਹੈ ਅਤੇ ਭਾਰ ਘਟਾਉਂਦਾ ਹੈ। ਜੀ ਹਾਂ, ਅੰਬ ਦੇ ਬੀਜ ਦਸਤ ਨੂੰ ਵੀ ਠੀਕ ਕਰਨ ਦੇ ਵਿੱਚ ਕਾਫੀ ਮਦਦ ਕਰ ਸਕਦੇ ਨੇ। ਇਸ ਤੋਂ ਬਣਿਆ ਪਾਊਡਰ ਦਸਤ ਤੋਂ ਰਾਹਤ ਦਿਵਾਉਂਦਾ ਹੈ, ਪਰ ਇਸ ਨੂੰ ਖਾਣ ਦੀ ਮਾਤਰਾ ਤੁਸੀਂ ਜ਼ਰੂਰ ਧਿਆਨ ਰੱਖਿਓ। ਜੇਕਰ ਦੰਦਾਂ ਨੂੰ ਸਹੀ ਢੰਗ ਦੇ ਨਾਲ ਸਾਫ਼ ਨਾ ਕੀਤਾ ਜਾਵੇ ਤਾਂ ਉਹਨਾਂ ਨੂੰ ਸੜਨ ਅਤੇ ਦਰਦ ਦੀ ਸਮੱਸਿਆ ਹੋ ਸਕਦੀ ਹੈ। ਅਜਿਹੇ ਦੇ ਵਿੱਚ ਅੰਬ ਦੇ ਬੀਜਾਂ ਤੋਂ ਬਣਿਆ ਪਾਊਡਰ ਦੰਦਾਂ ਤੋਂ ਜੋ ਕਿ ਪਲੇਕ ਨੂੰ ਸਾਫ਼ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਇਸ ਪਾਊਡਰ ਦੇ ਨਾਲ ਬੁਰਸ਼ ਕਰਨ ਦੇ ਨਾਲ ਦੰਦ ਮਜ਼ਬੂਤ ਅਤੇ ਚਮਕਦਾਰ ਅਤੇ ਸਿਹਤਮੰਦ ਬਣੇ ਰਹਿਣਗੇ। ਅੰਬ ਦੇ ਬੀਜ ਨਾ ਸਿਰਫ ਕੋਲੇਸਟ੍ਰੋਲ ਨੂੰ ਘਟਾਉਂਦੇ ਨੇ, ਸਗੋਂ ਇਹ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਨੂੰ ਵੀ ਘਟਾਉਣ ਦੇ ਵਿੱਚ ਕਾਫੀ ਕਾਰਗਰ ਸਾਬਿਤ ਹੋ ਸਕਦੇ ਨੇ। ਹਾਈ ਬਲੱਡ ਪ੍ਰੈਸ਼ਰ ਕਾਰਨ ਸਟ੍ਰੋਕ ਦਾ ਖਤਰਾ ਵੱਧ ਜਾਂਦਾ ਹੈ, ਜੋ ਕਿ ਘਾਤਕ ਵੀ ਸਾਬਤ ਹੋ ਸਕਦਾ ਹੈ। ਇਸ ਦੇ ਲਈ ਅੰਬ ਦੇ ਬੀਜ ਯਾਨੀ ਕਿ ਗੁਠਲੀ ਦਿਲ ਨੂੰ ਸਿਹਤਮੰਦ ਰੱਖਣ ਦੇ ਵਿੱਚ ਵੀ ਕਾਫੀ ਮਦਦਗਾਰ ਸਾਬਿਤ ਹੁੰਦੀ ਹੈ। ਫਿਰ ਗੱਲ ਆਉਂਦੀ ਹੈ ਮੁਹਾਸੇ। ਜੀ ਹਾਂ, ਪਿੰਪਲਸ ਨੂੰ ਕਹਿ ਦਿੰਦੇ ਆ ਮੁਹਾਸੇ, ਜੋ ਕਿ ਚਿਹਰੇ ਦੇ ਉੱਤੇ ਦਾਗ ਧੱਬੇ ਅਤੇ ਨਿਸ਼ਾਨ ਪੈਦਾ ਕਰ ਸਕਦੇ ਨੇ। ਅੰਬ ਦੇ ਬੀਜ ਮੁਹਾਸੇ ਦੀ ਸਮੱਸਿਆ ਨੂੰ ਘਟਾਉਣ ਦੇ ਵਿੱਚ ਮਦਦਗਾਰ ਹੋ ਸਕਦੇ ਨੇ। ਟਮਾਟਰ ਦੇ ਰਸ ਨੂੰ ਇਸ ਦੇ ਪਾਊਡਰ ਦੇ ਵਿੱਚ ਮਿਲਾ ਕੇ ਜੋ ਕਿ ਇੱਕ ਸਕਰਬ ਬਣਾ ਲਓ ਤੇ ਇਸ ਦੇ ਨਾਲ ਮਰੇ ਹੋਏ ਚਮੜੀ ਦੇ ਸੈੱਲ ਨਿਕਲ ਜਾਣਗੇ ਅਤੇ ਚਮੜੀ ਚਮਕਦਾਰ ਅਤੇ ਗਲੋਇੰਗ ਦਿਖੇਗੀ। ਅੰਬ ਦੇ ਬੀਜਾਂ ਤੋਂ ਬਣਿਆ ਤੇਲ ਅਤੇ ਚਮੜੀ ਨੂੰ ਨਮੀ ਦਿੰਦਾ ਹੈ। ਅੰਬ ਦੇ ਬੀਜਾਂ ਤੋਂ ਬਣਿਆ ਤੇਲ ਚਮੜੀ ਨੂੰ ਨਮੀ ਦਿੰਦਾ ਹੈ, ਜਿਸ ਦੇ ਨਾਲ ਚਮੜੀ ਖੁਸ਼ਕ ਅਤੇ ਖਿੱਚੀ ਹੋਈ ਨਹੀਂ ਦਿਖਾਈ ਦਿੰਦੀ। ਇਹ ਚਮੜੀ ਨੂੰ ਬਹੁਤ ਜ਼ਿਆਦਾ ਤੇਲਯੁਕਤ ਵੀ ਜੋ ਕਿ ਨਹੀਂ ਬਣਾਉਂਦਾ, ਜੋ ਕਿ ਇਸ ਦੀ ਖਾਸ ਵਿਸ਼ੇਸ਼ਤਾ ਹੈ। ਜੀ ਹਾਂ, ਅੰਬ ਦੇ ਬੀਜ ਬੁੱਲ੍ਹਾਂ ਦੀ ਖੁਸ਼ਕੀ ਨੂੰ ਦੂਰ ਕਰਨ ਦੇ ਵਿੱਚ ਵੀ ਮਦਦ ਕਰਦੇ ਨੇ। ਇਸ ਤੋਂ ਬਣੇ ਮੱਖਣ ਨੂੰ ਲਿਪ ਬਾਮ ਵਰਗੋ ਤੁਸੀਂ ਲਿਪ ਬਾਮ ਵਾਂਗੂ ਬਣਾ ਸਕਦੇ ਹੋ, ਇਸ ਨੂੰ ਵਰਤ ਸਕਦੇ ਹੋ ਤੇ ਇਹ ਬੁੱਲ੍ਹਾਂ ਨੂੰ ਨਮੀ ਦਿੰਦਾ ਹੈ ਅਤੇ ਉਹਨਾਂ ਨੂੰ ਫਟਣ ਤੋਂ ਵੀ ਰੋਕਦਾ ਹੈ ਤੇ ਨਾਲ ਹੀ ਇਹ ਕੁਦਰਤੀ ਹੈ, ਜੋ ਕਿ ਨੁਕਸਾਨ ਤੋਂ ਜੋਖਮ ਨੂੰ ਵੀ ਘਟਾਉਂਦਾ ਹੈ। ਕੋਈ ਕੈਮੀਕਲ ਨਹੀਂ ਹੁੰਦਾ ਇਸ ਦੇ ਵਿੱਚ। ਤਾਂ ਅੰਬ ਦੇ ਬੀਜ ਯਾਨੀ ਕਿ ਗੁਠਲੀ ਨਾ ਸਿਰਫ ਡੈਂਡਰਫ ਨੂੰ ਘਟਾਉਣ ਦੇ ਵਿੱਚ ਮਦਦਗਾਰ ਹੁੰਦਾ ਹੈ, ਸਗੋਂ ਇਹ ਵਾਲਾਂ ਨੂੰ ਮਜ਼ਬੂਤ ਅਤੇ ਪੋਸ਼ਣ ਵੀ ਦਿੰਦੇ ਨੇ। ਇਸ ਦੇ ਵਿੱਚ ਮੌਜੂਦ ਜੋ ਕਿ ਦੱਸਦੇ ਕਿ ਫੈਟੀ ਐਸਿਡ ਵਾਲਾ ਜੋ ਕਿ ਵਾਲਾਂ ਦੇ ਲਈ ਬਹੁਤ ਫਾਇਦੇਮੰਦ ਹੁੰਦੇ ਨੇ। ਇਸ ਦੇ ਨਾਲ ਵਾਲ ਮਜ਼ਬੂਤ ਹੁੰਦੇ ਨੇ ਅਤੇ ਉਹਨਾਂ ਦੇ ਟੁੱਟਣ ਅਤੇ ਡਿੱਗਣ ਨੂੰ ਘੱਟ ਕੀਤਾ ਜਾਂਦਾ ਹੈ। ਤਾਂ ਇਹ ਕੁਝ ਜਾਣਕਾਰੀ ਸੀਗੀ ਜੋ ਸੂਤਰਾਂ ਦੇ ਹਵਾਲੇ ਤੋਂ ਦਿੱਤੀ ਗਈ ਹੈ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਹ ਵੀਡੀਓ ਤੁਸੀਂ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ। ਦੱਸ ਦਈਏ ਕਿ ਬਹੁਤ ਸਾਰੀਆਂ ਫਾਇਦੇਮੰਦ ਚੀਜ਼ਾਂ ਜੋ ਕਿ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਦੱਸੀਆਂ ਗਈਆਂ ਨੇ। ਤਾਂ ਅੰਬ ਦੀ ਗੁਠਲੀ ਨੂੰ ਤੁਸੀਂ ਸੁੱਟਿਓ ਨਾ, ਇਹਨੂੰ ਸੁਕੋ ਕੇ ਇਸ ਦਾ ਪਾਊਡਰ ਬਣਾ ਕੇ ਤੁਸੀਂ ਇਸਤੇਮਾਲ ਕਰ ਸਕਦੇ ਹੋ।